ਜੈ ਹਿੰਦ ਜੀ। ਅੱਜ ਨੰਗਲ ਪੁਲਿਸ ਸਟੇਸ਼ਨ ਦੇ ਵਿੱਚ ਬੈਠੇ ਆ। ਇਹਦੇ ਵਿੱਚ ਇਹ ਹੈ ਜੀ, ਆਪਣੇ ਨਰਿੰਦਰ ਕਾਂਡਾ ਨੇ, ਇਹਨਾਂ ਦੇ ਦੋ ਮੁਕੱਦਮੇ ਦਰਜ ਸੀਗੇ, 43/25 ਔਰ 70/25, 354, 506 ਦੇ। ਇਹਦੇ ਤਹਿਤ ਦੋ ਮਹਿਲਾਵਾਂ ਨੇ ਵੱਖੋ-ਵੱਖ ਉਹਨਾਂ ਦੇ ਆਰੋਪ ਸੀਗੇ ਕਿ ਇਹ ਐਨਐਫਐਲ ਨੂੰ ਕੋਈ ਕੰਪਨੀ ਦੇ ਥਰੂ ਸਟਾਫ ਪ੍ਰੋਵਾਈਡ ਕਰਦੇ ਨੇ, ਵੱਖ-ਵੱਖ ਕਿਸਮ ਦੇ ਮਾਹਿਰ ਹੁੰਦੇ ਨੇ ਉਹ, ਤੇ ਉਹਨਾਂ ਨੇ ਛੇੜਛਾੜ ਦੇ ਮਾਮਲੇ ਦਰਜ ਕਰਵਾਏ ਸੀ ਔਰ FIR ਦਰਜ ਕਰਕੇ ਪੁਲਿਸ ਨੇ ਪੂਰੀ ਮਿਹਨਤ ਕੀਤੀ, ਬਟ ਇਹ ਫਰਾਰ ਹੋ ਗਏ। ਇਹ ਸੈਸ਼ਨ ਕੋਰਟ ਗਏ ਤੇ ਮਾਨਨੀਯ ਸੈਸ਼ਨ ਕੋਰਟ ਤੋਂ ਇਹਨਾਂ ਦੀਆਂ ਜ਼ਮਾਨਤਾਂ ਰੱਦ ਹੋ ਗਈਆਂ। ਫਿਰ ਇਹਨਾਂ ਨੇ ਮਾਨਨੀਯ ਹਾਈ ਕੋਰਟ ਅਪਰੋਚ ਕੀਤੀ, ਉੱਥੇ ਵੀ ਪੈਰਵਾਈ ਕੀਤੀ ਪੁਲਿਸ ਨੇ ਤੇ ਇਹਨਾਂ ਦੀ ਬੇਲ ਜਿਹੜੀ ਰਿਜੈਕਟ ਹੋ ਗਈ ਸੀ, ਡਿਸਮਿਸ ਹੋ ਗਈ ਸੀ। ਹੁਣ ਪੂਰੀ ਕੀ ਕਹਿੰਦੇ ਆ, ਮਿਹਨਤ ਕਰਕੇ SHO ਸਾਹਿਬ ਨੇ ਖੱਬੇ ਸੱਜੇ ਪਿੰਡਾਂ 'ਚ, ਹਿਮਾਚਲ 'ਚ ਇਹਨਾਂ ਦੇ ਅੱਡਿਆਂ ਤੇ ਪ੍ਰੈਸ਼ਰ ਬਿਲਡ ਕੀਤਾ ਔਰ ਕੱਲ੍ਹ ਇਹ ਪੇਸ਼ ਹੋ ਗਏ ਸੀ ਇਹ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਤੇ ਹੁਣ ਅੱਗੇ ਆਪਾਂ ਡੂੰਘਾਈ ਨਾਲ ਪੜਤਾਲ ਤਫਤੀਸ਼ ਕਰਦੇ ਹਾਂ ਵੀ ਇਹ ਕੀ, ਕਿਵੇਂ, ਕੀ ਸੱਚਾਈ ਹੈ।
ਪੂਰੀ ਪੇਸ਼ ਹੋਏ।
ਔਰ ਦੂਸਰਾ ਇਹ ਸੀਗਾ, ਇੱਕ ਨਾ 139/25 ਮੁਕੱਦਮਾ ਦਰਜ ਆ ਐਕਸਟੋਰਸ਼ਨ ਦਾ, ਜਿਹਨੂੰ ਨੰਗਲ SHRI ANANDPUR SAHIB ਦੇ ਵਿੱਚ ਗੁੰਡਾ ਪਰਚੀ ਦਾ ਪਿੱਛੇ ਜੇ ਰੌਲਾ ਪਿਆ ਸੀ, ਖਬਰ ਚੱਲੀ ਸੀ ਵੀ ਕੋਈ ਸਟਾਫ ਕੋਈ ਆਇਆ ਤੇ ਉਹ ਗੁੰਡਾ ਪਰਚੀ ਦਾ ਕੰਮ ਜਿਹੜੇ ਹੈਗੇ ਨੇ ਚਲਾਉਂਦੇ ਨੇ ਜਾਂ ਚਲਾ ਰਹੇ ਨੇ, ਉਹਨਾਂ ਤੇ ਪਰਚਾ ਦਰਜ ਕਰਤਾ ਸੀ। ਉਹ ਵੀ ਰੇਡ ਕਰਕੇ ਤੇ ਇਹਨਾਂ ਨੂੰ ਗੁਰਦਾਸਪੁਰ ਪਿੰਡ ਦੇ ਨੇ ਇੰਦਰਪਾਲ ਸਿੰਘ ਪੁੱਤਰ ਜਗਪਾਲ ਸਿੰਘ, ਇਹ ਹਰਦੋਸ਼ਨੀਆ ਰੋਡ ਗੁਰਦਾਸਪੁਰ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਇਹਦੀ ਵੀ ਡੂੰਘਾਈ ਨਾਲ ਪੜਤਾਲ ਜਾਰੀ ਹੈ ਵੀ ਇਹਨਾਂ ਦੇ ਪਿੱਛੇ ਕੌਣ ਨੇ, ਕਿਹਦੇ ਇਸ਼ਾਰੇ ਤੇ ਇਹਨਾਂ ਨੇ ਸ਼ੁਰੂ ਕਰਨ ਲੱਗੇ ਸੀ ਕੰਮ। ਉਹ ਤੀਸਰਾ ਇੱਕ ਮੁਕੱਦਮਾ ਹੈਗਾ ਜੀ ਹੋਰ 143/25 ਆ, 363 66 ਜਿਹੜੀ ਹੁੰਦੀ ਸੀ IPC, ਉਹਦੇ ਨਾਲ ਆ, ਜਿਵੇਂ 137(2) BNS ਤੇ 87 BNS। ਉਹਦੇ ਵਿੱਚ ਨਾਬਾਲਗ ਬੱਚੀ ਆ ਸਾਡੇ ਏਰੀਏ ਦੀ ਰਹਿਣ ਵਾਲੀ ਤੇ ਉਹ ਲਾਪਤਾ ਸੀ। ਉਹਦੀ CDR ਕੱਢ ਕੇ ਪੂਰੀ ਖੰਗਾਲੀ ਔਰ ਲੋਕੇਸ਼ਨ ਗੁਰਦਾਸਪੁਰ ਇੱਕ ਨੰਬਰ ਸ਼ੱਕੀ ਦੀ ਆਉਂਦੀ ਸੀ, ਇੱਕ ਦੀ ਆਉਂਦੀ ਸੀ ਫਿਰੋਜ਼ਪੁਰ ਤੇ ਉਹ ਗੰਗਾਨਗਰ ਤੇ ਹਨੂੰਮਾਨਗੜ੍ਹ, ਗੰਗਾਨਗਰ ਤੋਂ ਉਹ ਜਿਹੜੀ ਹੈਗੀ ਆ ਲੜਕੀ ਜਿਹੜੀ ਹੈਗੀ ਆ ਉਹ ਆਪਾਂ ਰਿਕਵਰ ਕਰ ਲਈ ਆ।
ਗੰਗਾ ਨਗਰ।
ਔਰ ਆਰੋਪੀ ਜਿਹੜਾ ਹੈਗਾ ਮਲਕੀਤ ਸਿੰਘ, ਉਹ ਬੇਸਿਕਲੀ ਰਾਜਸਥਾਨ ਦਾ ਰਹਿਣ ਵਾਲਾ, ਉਹ ਵੀ ਗ੍ਰਿਫਤਾਰ ਕਰ ਲਿਆ, ਉਹਦਾ ਰਿਮਾਂਡ ਲੈ ਰਹੇ ਹਾਂ।
ਆਰੋਪੀ ਬਾਲਗ ਹੈ ਜੀ, ਨਾਬਾਲਗ ਹੈ ਜੀ?
ਆਰੋਪੀ ਬਾਲਗ ਹੈ ਜੀ। ਇੱਕ ਚੌਥਾ ਸੀ ਹੋਰ ਸੀਗਾ ਜੀ, ਇੱਕ ਸਾਡੇ ਪ੍ਰਵਾਸੀ ਪਰਿਵਾਰ ਹੈਗਾ ਯੂਪੀ ਦਾ ਰਹਿਣ ਵਾਲਾ, ਉਹਨਾਂ ਦੇ ਚਾਰ ਬੱਚੇ ਨੇ, ਉਹ ਕਿਤੇ ਆਪਸ 'ਚ ਝਗੜ ਪਏ ਤੇ ਜਿਹੜਾ ਕੋਈ ਛੋਟਾ ਬੱਚਾ 10 ਕੁ ਸਾਲ ਦਾ, ਉਹ ਲੜ ਕੇ ਤੇ ਘਰੋਂ ਰੁੱਸ ਕੇ ਚਲ ਗਿਆ ਤੇ ਪਰਿਵਾਰ ਜਿਹੜਾ ਉਹ ਸ਼ੰਕਾ 'ਚ ਸੀ ਵੀ ਕੋਈ ਮਾੜੀ ਘਟਨਾ ਨਾ ਵਾਪਰ ਜੇ। ਪੁਲਿਸ ਨੇ ਉਸੇ ਵੇਲੇ ਮੁਸਤੈਦੀ ਕਰਦਿਆਂ 5-7 ਘੰਟੇ ਸਰਚ ਕੀਤੀ, ਨਹਿਰਾਂ ਨੂਰਾਂ ਤੇ ਭਾਲ ਕੀਤੀ ਤੋਂ ਬੱਚਾ ਬਰਾਮਦ ਕਰ ਲਿਆ ਸੀ, ਪਰਿਵਾਰ ਨੂੰ ਦੇ ਦਿੱਤਾ।
ਇਹ ਜਿਹੜੀ ਫਿਰੌਤੀ ਵਾਲੀ ਗੱਲ ਕਰ ਰਹੇ ਹੋ ਤੁਸੀਂ, ਕਿੰਨੀ ਫਿਰੌਤੀ ਦੀ ਮੰਗ ਕੀਤੀ ਗਈ ਸੀ? ਫਿਰੌਤੀ ਲੈ ਲਈ ਸੀ ਜਾਂ ਡਿਮਾਂਡ ਹੀ ਸੀ ਕਿ
ਨਹੀਂ, ਇਹ ਫਿਰੌਤੀ ਕਿਸੇ ਇੱਕ ਬੰਦੇ ਤੋਂ ਨਹੀਂ ਮੰਗੀ ਵੀ ਇੰਨੀ ਦੇ ਦਿਓ। ਇਹ ਫਿਰੌਤੀ ਆਪਾਂ ਉਹਨੂੰ ਕਹਿ ਦਿੰਦੇ ਹਾਂ ਗੁੰਡਾ ਪਰਚੀ, ਜਿਵੇਂ ਆ ਕ੍ਰਸ਼ਰ ਕਾਰੋਬਾਰ ਆ ਰੇਤ ਦਾ, ਬਜਰੀ ਦਾ, ਉਹਦੇ ਨਾਲ ਸੰਬੰਧਿਤ ਆ, ਕਿਉਂਕਿ ਕਾਫੀ ਇੱਥੇ ਹੈਗੀਆਂ ਨੇ ਮਾਈਨ ਸਾਈਟ ਤੇ ਉਹਨਾਂ ਦੇ ਵਿੱਚ ਕੋਈ ਰੌਲਾ ਪਿਆ ਸੀ ਵੀ ਇਹ ਕੁਝ ਬੰਦਿਆਂ ਤੋਂ, ਕੁਝ ਕ੍ਰਸ਼ਰ ਦੇ ਮਾਲਕਾਂ ਤੋਂ ਇਹ ਕੋਈ ਪਰਸੈਂਟੇਜ ਦਾ ਮੰਗ ਕਰਦੇ ਆ, ਤੇ ਗ੍ਰਿਫਤਾਰ ਕਰ ਲਿਆ, ਰਿਮਾਂਡ ਲਿਆ ਆਪਾਂ। ਹੁਣ ਵੇਖਦੇ ਕਿਹੜੀ ਗੱਲ ਆਉਂਦੀ ਸਾਨੂੰ।
ਜਾਂ ਬੈਕ ਪਿਛੋਕੜ ਕੀ ਹੈ ਜੀ? ਕ੍ਰਾਈਮ ਵਾਲਾ ਹੈ ਜਾਂ ਪਹਿਲੀ ਵਾਰ ਇਸ ਤਰ੍ਹਾਂ ਦਾ ਸਾਹਮਣੇ ਆਇਆ?
ਇਹ ਚੈੱਕ ਕਰਦੇ ਆ ਜੀ, ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਇਹ ਬਸ ਰਿਮਾਂਡ ਦੇ ਵਿੱਚ ਇਹੀ ਗੱਲ ਕਲੀਅਰ ਕਰਨੀ ਆ ਵੀ ਇਹ ਇਹਨਾਂ ਦੀ ਕੀ ਬਿਰਤੀ ਆ, ਕਿੰਨੇ ਪਰਚੇ ਨੇ ਤੇ ਇਹਨਾਂ ਦੇ ਪਿੱਛੇ ਕੌਣ ਆ, ਕੀ ਸੱਚਾਈ ਆ। ਇਹ ਆਪਾਂ ਜਲਦੀ ਲੱਭ ਲਾਂਗੇ।